ਹੋਂਦ ਨੂੰ ਖਤਰਾ ਹੋ ਜਾਂਦਾ ਹੈ, ਜਦੋਂ ਸਾਡੀ ਖੇਤੀਬਾੜੀ ਨੂੰ ਕੋਈ
ਸਾਧ ਸੰਗਤ ਜੀ, ਪੰਜਾਬ ਦੀ ਸ਼ੇਰਨੀ kulwinder kaur ਨੇ kangana ranaut ਨੂੰ thappad ਜੜ ਕੇ ਪੰਜਾਬੀਆਂ ਦੀ ਅਣਖ ਦਾ ਦੁਨੀਆ ਭਰ ਵਿੱਚ ਡੰਕਾ ਵਜਾ ਦਿੱਤਾ ਹੈ ਅਤੇ ਸਰਦਾਰਨੀ kulwinder kaur ਨੇ ਆਪਣੀ ਨੌਕਰੀ ਦੀ ਪਰਵਾਹ ਨਾ ਕਰਦੇ ਹੋਏ kangana ਨੂੰ ਏਅਰਪੋਰਟ ਤੇ thappad ਜੜ ਦਿੱਤਾ, ਨਾਲੇ ਉਸ ਨੂੰ ਟਕੇ ਟਕੇ ਦੀ ਗਾਲਾਂ ਵੀ ਕੱਢੀਆਂ। kangana ਨੂੰ ਲੱਫੜ ਪੈਣ ਦੀ ਗੱਲ ਜੰਗਲ ਵਿੱਚ ਅੱਗ ਦੇ ਵਾਂਗੂ ਪੂਰੇ ਭਾਰਤ ਵਿੱਚ ਵਾਇਰਲ ਹੋ ਗਈ ਅਤੇ ਇਸ ਗੱਲ ਉੱਤੇ ਵੱਖਰੋ ਵੱਖਰੀ ਰਿਐਕਸ਼ਨ ਵੀ ਸਾਹਮਣੇ ਆ ਰਹੇ। ਅਤੇ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ kangana ਨੂੰ ਚਵਲ ਜਨਾਨੀ ਦੱਸਣ ਵਾਲੇ ਸ਼ੁਭ ਨੇ ਇਸ ਘਟਨਾ ਬਾਰੇ ਕੀ ਕੁਝ ਕਿਹਾ। ਤਾਂ ਸ਼ੁਭ ਨੇ ਸਰਦਾਰਨੀ kulwinder kaur ਦੀ ਸਟੋਰੀ ਲਾਈ ਅਤੇ ਇੱਕ ਹੋਰ ਸਟੋਰੀ ਵਿੱਚ ਸ਼ੁਭ ਨੇ ਆਪਣੇ ਗਾਣੇ ਕਿੰਗ ਸ਼ਿਟ ਦੀ ਸਟੋਰੀ ਲਾਈ, ਜਿਸ Song ਵਿੱਚ ਸ਼ੁਭ ਨੇ kangana ਦਾ ਇੰਜਣ ਕੀਤਾ ਤੇ ਉੱਥੇ ਦੂਜੇ ਪਾਸੇ karan aujla ਨੇ ਟਵੀਟ ਕੀਤਾ, ਇਹ ਪੰਜਾਬ ਆ ਬੀਬਾ ਪੰਜਾਬ, ਚੀਕਾਂ ਕਢਾ ਦਿਆਂਗੇ ਚੀਕਾਂ। ਪਰ ਉੱਥੇ ਹੀ ਬੱਬੂ ਮਾਨ ਦੀ ਆਡੀਓ ਵੀ ਵਾਇਰਲ ਹੋ ਰਹੀ ਆ, ਜਿਸ ਤੋਂ ਬਾਅਦ ਸਰੋਤੇ ਬੱਬੂ ਮਾਨ ਦੀਆਂ ਗੱਲਾਂ ਤੋਂ ਬਹੁਤ ਖੁਸ਼ ਨੇ। ਤੇ ਆਓ ਆਪਾਂ ਦੇਖਦੇ ਹਾਂ ਕਿ ਬੱਬੂ ਮਾਨ ਨੇ ਕੀ ਕਿਹਾ ਸੀ।
ਇੱਕ ਜਵਾਬ ਜ਼ਰੂਰ ਦੇ ਕੇ ਜਾਓ kangana ranaut ਤੇ।
ਮੈਂ ਕਿਸੇ ਵੀ ਲੜਕੀ ਬਾਰੇ ਬੋਲਦਾ ਨਹੀਂ।
ਠੀਕ ਹੈ।
Doesn't look nice. ਜੇ ਆਪਾਂ ਗੁਰਬਾਣੀ ਦੇ ਹਿਸਾਬ ਨਾਲ ਕੋਈ ਉਦਾਹਰਨ ਦਿੰਦੇ ਫਿਰ ਚੰਗੇ ਨਹੀਂ ਲੱਗਦੇ।
ਠੀਕ ਹੈ।
ਜੇ ਕੋਈ ਬੋਲਦਾ ਉਹਨੂੰ ਬੋਲਣ ਦਿਓ, ਉਹਨੂੰ ਹੱਕ ਹੈ, ਸਾਨੂੰ ਆਪਣਾ ਹੱਕ ਹੈ।
ਠੀਕ। ਠੀਕ ਹੈ।
ਜਦੋਂ ਆਪਾਂ ਲੜਾਂਗੇ ਫਿਰ ਰੌਲਾ ਪਾਊਗਾ।
ਠੀਕ ਹੈ ਬਾਈ ਜੀ, ਤੁਸੀਂ ਬਾਈ ਜੀ,
ਇਸ ਕਰਕੇ ਆਪਾਂ ਕਿਸੇ ਬਾਰੇ ਵੀ ਨਹੀਂ ਬੋਲਣਾ। ਆਪਾਂ ਆਪਣੀਆਂ ਚੰਗਿਆਈਆਂ ਦੱਸਣੀਆਂ, ਕਿਸੇ ਦੀਆਂ ਬੁਰਾਈਆਂ ਕਰਾਂਗੇ ਫਿਰ ਆਪਾਂ ਵੀ ਤਾਂ ਉਦਾਂ ਦੇ ਹੋ ਗਏ।
ਠੀਕ ਹੈ।
ਹੁਣ ਜੇ ਆਪਾਂ kulwinder kaur ਦੀ ਗੱਲ ਕਰੀਏ ਤੇ cisf ਨੇ ਸਰਦਾਰਨੀ kulwinder kaur ਦੇ ਐਕਸ਼ਨਸ ਨੂੰ ਰੂਲਸ ਦੀ ਉਲੰਘਣਾ ਦੱਸਿਆ ਤੇ kangana ਨੂੰ ਲੱਫੜ ਮਾਰਨ ਦੀ ਗੱਲ ਪਿੱਛੇ ਉਹਨਾਂ ਤੇ ਪਰਚਾ ਦਰਜ ਕਰਤਾ, ਪਰ ਹਜੇ ਤੱਕ ਉਹਨਾਂ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ ਤੇ ਇਸੇ ਵਿੱਚ ਹੀ ਉਹਨਾਂ ਦੀ ਨੌਕਰੀ ਜਾਣ ਦੇ ਆਸਾਰ ਵੀ ਬਣੇ ਹੋਏ ਹਨ। ਪਰ kulwinder kaur ਜੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਇੱਕ ਛੱਡ ਕੇ ਹਜ਼ਾਰ ਨੌਕਰੀਆਂ ਵੀ ਛੱਡਣੀਆਂ ਪੈਣ ਫਿਰ ਵੀ ਉਹਨਾਂ ਨੂੰ ਆਪਣੇ ਕਿੱਤੇ ਦਾ ਕੋਈ ਗਿਲਾ ਨਹੀਂ। ਤੇ ਦੋਸਤੋ, ਜੇਕਰ ਤੁਸੀਂ kulwinder kaur ਦੀ ਸਪੋਰਟ ਕਰਦੇ ਹੋ ਤਾਂ ਇਸ ਵੀਡੀਓ ਨੂੰ ਲਾਈਕ ਕਰ ਦਿਓ ਤੇ ਸਾਡੇ ਚੈਨਲ News Footage Factory ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।